Hello friends, welcome to my channel. ਅੱਜ ਦੀ ਵੀਡੀਓ 'ਚ ਆਪਾਂ ਇੱਕ ਲੇਖ ਕਰਾਂਗੇ, ਨਾਨਕ ਦੁਖੀਆ ਸਭ ਸੰਸਾਰ। ਤੁਕ ਦਾ ਅਰਥ: ਨਾਨਕ ਦੁਖੀਆ ਸਭ ਸੰਸਾਰ ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰਨ ਕੀਤੀ ਹੋਈ ਹੈ। ਇਸ ਤੁਕ ਦਾ ਭਾਵ ਹੈ, ਸੰਸਾਰ ਦੁੱਖਾਂ ਦਾ ਘਰ ਹੈ। ਇਸ ਜਗਤ ਦੇ ਸਾਰੇ ਪ੍ਰਾਣੀ ਦੁੱਖਾਂ ਵਿੱਚ ਘਿਰੇ ਹੋਏ ਹਨ। ਕਿਸੇ ਨੂੰ ਕੋਈ ਦੁੱਖ ਹੈ ਤੇ ਕਿਸੇ ਨੂੰ ਕੋਈ, ਪਰ ਹਰ ਕੋਈ ਇਹੋ ਸਮਝਦਾ ਹੈ ਜਿਵੇਂ ਉਸ ਦਾ ਦੁੱਖ ਸਭ ਤੋਂ ਜ਼ਿਆਦਾ ਵੱਡਾ ਹੈ। ਇਸੇ ਸੰਬੰਧ ਵਿੱਚ ਬਾਬਾ ਫਰੀਦ ਜੀ ਦਾ ਕਥਨ ਹੈ ਤੇ ਸਾਡੀ ਮਰਜ਼ੀ ਹੈ ਕਿ ਆਪਾਂ ਇਹ ਕਥਨ ਲਿਖ ਵੀ ਸਕਦੇ ਹਾਂ, ਨਹੀਂ ਵੀ ਲਿਖ ਸਕਦੇ। ਇਸ ਤੋਂ ਬਾਅਦ ਸੰਸਾਰ ਵਿੱਚ ਸਾਰੇ ਦੁਖੀ ਹਨ, ਭਾਵੇਂ ਉਹ ਅਮੀਰ ਹੋਣ ਚਾਹੇ ਉਹ ਗਰੀਬ ਹੋਣ, ਪਰ ਕਈ ਦੁੱਖ ਦੋਨਾਂ ਦੇ ਸਾਂਝੇ ਹੁੰਦੇ ਹਨ, ਦੋਨਾਂ ਨੂੰ ਹੀ ਸੇਮ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ। ਅਸਲ ਵਿੱਚ ਜਦੋਂ ਅਸੀਂ ਅਮੀਰ ਲੋਕਾਂ ਦਾ ਜੀਵਨ ਵੇਖਦੇ ਹਾਂ ਤਾਂ ਜਾਪਦਾ ਹੈ ਜਿਵੇਂ ਇਹਨਾਂ ਨੂੰ ਤਾਂ ਕੋਈ ਦੁੱਖ ਨਹੀਂ, ਪਰ ਅਜਿਹੀ ਸੋਚ ਗਲਤ ਸਾਬਤ ਹੁੰਦੀ ਹੈ, ਕਿਉਂਕਿ ਪੈਸੇ ਨਾਲ ਭਾਵੇਂ ਦੁਨਿਆਵੀ ਪਦਾਰਥ ਖਰੀਦੇ ਜਾ ਸਕਦੇ ਹਨ, ਪਰ ਮਨ ਦੀ ਸ਼ਾਂਤੀ ਤੇ ਖੁਸ਼ੀ ਨਹੀਂ ਖਰੀਦੀ ਜਾ ਸਕਦੀ। ਵੱਡਿਆਂ ਸਿਰਾਂ ਦੀਆਂ ਵੱਡੀਆਂ ਪੀੜਾਂ ਵਾਲੀ ਹਾਲਤ ਇਹਨਾਂ ਦੀ ਵੀ ਹੁੰਦੀ ਹੈ। ਧਨਵਾਨ ਵਿਅਕਤੀ ਦਾ ਦੁੱਖ ਵੱਖਰੀ ਕਿਸਮ ਦਾ ਹੁੰਦਾ ਹੈ। ਮਾਨਸਿਕ ਚਿੰਤਾਵਾਂ ਕਾਰਨ ਉਹ ਰੋਗੀ ਹੋ ਜਾਂਦਾ ਹੈ। ਇਸੇ ਤਰ੍ਹਾਂ ਦੂਜੇ ਪਾਸੇ ਗਰੀਬ ਵਿਅਕਤੀ ਆਰਥਿਕ ਤੰਗੀਆਂ ਦਾ ਕਾਰਨ ਪਰੇਸ਼ਾਨ ਹੈ, ਦੁਖੀ ਹੈ। ਉਸ ਨੂੰ ਚਿੰਤਾ ਹੈ ਕਿ ਘਰ ਦੀਆਂ ਲੋੜਾਂ ਦੀ ਪੂਰਤੀ ਕਿਵੇਂ ਕੀਤੀ ਜਾਵੇ। ਇਸ ਤਰ੍ਹਾਂ ਦੁੱਖਾਂ ਦਾ ਸੰਬੰਧ ਕਿਸੇ ਕਿਸਮ ਦੀ ਅਮੀਰੀ ਗਰੀਬੀ ਨਾਲ ਨਹੀਂ ਹੁੰਦਾ, ਬਲਕਿ ਦੁੱਖ ਤਾਂ ਮਨੁੱਖ ਦੇ ਆਪ ਸਹੇੜੇ ਹਨ। ਕਈ ਦੁੱਖ ਅਜਿਹੇ ਹੁੰਦੇ ਹਨ ਜਿਹੜੇ ਅਮੀਰਾਂ ਗਰੀਬਾਂ ਦੇ ਸਾਂਝੇ ਹਨ, ਜਿਵੇਂ ਭਿਆਨਕ ਬਿਮਾਰੀਆਂ, ਦੁਰਘਟਨਾਵਾਂ ਦਾ ਵਾਪਰਨਾ, ਸਕੇ ਸੰਬੰਧੀ ਦੀ ਬੇਵਕਤ ਮੌਤ, ਬੇਔਲਾਦ ਹੋਣਾ ਜਾਂ ਔਲਾਦ ਦੇ ਨੇਕ ਨਾ ਹੋਣਾ ਆਦਿ ਅਜਿਹੇ ਦੁੱਖ ਹਨ ਜਿਹੜੇ ਸਾਰਿਆਂ ਦੇ ਪੈ ਸਕਦੇ ਹਨ। ਘਰੇਲੂ ਝਗੜੇ, ਧੀਆਂ ਦਾ ਦੁੱਖ, ਨੌਕਰੀ ਵਾਲੇ ਝਗੜੇ ਦਾ ਫਿਕਰ ਆਦਿ ਵਰਤਮਾਨ ਸਮੇਂ ਵਿੱਚ ਮਨੁੱਖ ਲਈ ਮਾਨਸਿਕ ਦੁੱਖਾਂ ਦਾ ਕਾਰਨ ਹੈ। ਹੁਣ ਜਿਹੜੇ ਦੁੱਖ ਸੀਗੇ, ਇਹ ਸਾਰੇ ਦੋਨਾਂ ਦੇ ਸਾਂਝੇ ਨੇ, ਚਾਹੇ ਉਹ ਅਮੀਰ ਹੋਣ ਚਾਹੇ ਉਹ ਗਰੀਬ ਹੋਣ, ਇਹ ਸਾਰੇ ਦੋਨਾਂ ਦੇ ਹੀ ਦੁੱਖ ਸਹਿਣੇ ਪੈਂਦੇ ਨੇ ਦੋਨਾਂ ਨੂੰ। ਦੁੱਖਾਂ ਦਾ ਮੂਲ ਕਾਰਨ। ਹੁਣ ਜਿਹੜੇ ਦੁੱਖ ਹੁੰਦੇ ਨੇ, ਉਹਨਾਂ ਦਾ ਮੂਲ ਕਾਰਨ ਕੀ ਆ? ਹਉਮੈ, ਹੰਕਾਰ, ਈਰਖਾ ਜਾਂ ਇੱਛਾਵਾਂ ਦੀ ਪੂਰਤੀ ਨਾ ਹੋਣਾ, ਜਿਹੜੀਆਂ ਸਾਡੀਆਂ ਇੱਛਾਵਾਂ ਮਨ ਵਿੱਚ ਪਲਦੀਆਂ ਹਨ। ਗੁਰਬਾਣੀ ਵਿੱਚ ਦੱਸਿਆ ਹੈ ਕਿ ਹਉਮੈ, ਹੰਕਾਰ, ਈਰਖਾ ਅਤੇ ਇੱਛਾਵਾਂ ਹੀ ਸਾਰੇ ਦੁੱਖਾਂ ਦੀ ਜੜ੍ਹ ਹਨ। ਮਨੁੱਖ ਦੀਆਂ ਇੱਛਾਵਾਂ ਵੱਧਦੀਆਂ ਹਨ ਅਤੇ ਜਦੋਂ ਇਹਨਾਂ ਇੱਛਾਵਾਂ ਦੀ ਪੂਰਤੀ ਨਹੀਂ ਹੁੰਦੀ ਤਾਂ ਉਹ ਦੁਖੀ ਹੁੰਦਾ ਹੈ, ਅਤੇ ਜੇਕਰ ਇਹਨਾਂ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ ਤਾਂ ਉਹ ਹੰਕਾਰੀ ਹੋ ਜਾਂਦਾ ਹੈ। ਜਿਹੜੀਆਂ ਇੱਛਾਵਾਂ ਮਨੁੱਖ ਦੇ ਮਨ ਵਿੱਚ ਪਲਦੀਆਂ ਹਨ, ਜੇ ਉਹਨਾਂ ਦੀ ਪੂਰਤੀ ਹੁੰਦੀ ਹੈ ਤਾਂ ਮਨੁੱਖ ਹੰਕਾਰੀ ਹੋ ਜਾਂਦਾ ਹੈ, ਜੇ ਉਹਨਾਂ ਦੀ ਪੂਰਤੀ ਨਹੀਂ ਹੁੰਦੀ ਤਾਂ ਉਹ ਮਨੁੱਖ ਦੁਖੀ ਹੋ ਜਾਂਦਾ ਹੈ। ਇਹ ਹੰਕਾਰ ਉਸ ਨੂੰ ਹੋਰ ਦੁੱਖਾਂ ਵੱਲ ਧੱਕ ਦਿੰਦਾ ਹੈ। ਦੁੱਖ ਸੁੱਖ ਜੀਵਨ ਦਾ ਹਿੱਸਾ ਹਨ। ਜੀਵਨ ਦਾ ਅਸਲੀ ਸੱਚ ਇਹ ਹੈ ਕਿ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਹਨ। ਇਸ ਲਈ ਮਨੁੱਖ ਨੂੰ ਦੁੱਖਾਂ ਤੋਂ ਘਬਰਾਉਣਾ ਨਹੀਂ ਚਾਹੀਦਾ, ਬਲਕਿ ਦ੍ਰਿੜਤਾ ਸਹਿਤ ਇਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਦੁੱਖਾਂ ਤਾਂ ਸੰਤਾਂ, ਮਹਾਂਪੁਰਖਾਂ, ਪੀਰਾਂ, ਪੈਗੰਬਰਾਂ 'ਤੇ ਵੀ ਆਏ ਹਨ। ਸ਼੍ਰੀ ਰਾਮ ਚੰਦਰ ਜੀ ਨੇ ਬਨਵਾਸ ਕੱਟਿਆ, ਪਾਂਡਵਾਂ ਨੇ ਭਰਾਵਾਂ ਦੀ ਦੁਸ਼ਮਣੀ ਸਹਾਰੀ, ਸ਼ਾਹਜਹਾਨ ਨੂੰ ਪੁੱਤਰਾਂ ਦੀ ਕੈਦ ਵਿੱਚ ਰਹਿਣਾ ਪਿਆ, ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ, ਅਰਜਨ ਦੇਵ ਜੀ ਨੇ ਤੱਤੀ ਤਵੀ 'ਤੇ ਬੈਠੇ। ਦਾਰਾ ਸ਼ਿਕੋਹ ਦੇ ਦੁਖਾਂਤ ਨੂੰ ਕੌਣ ਨਹੀਂ ਜਾਣਦਾ, ਪਰ ਅਜਿਹੀਆਂ ਸਰਬ ਉੱਚ ਹਸਤੀਆਂ ਨੇ ਦੁੱਖ ਵਿੱਚ ਵੀ ਪ੍ਰਭੂ ਪਰਮਾਤਮਾ ਦੇ ਸਿਮਰਨ ਦਾ ਲੜ ਨਹੀਂ ਛੱਡਿਆ ਤੇ ਘੋਰ ਦੁੱਖਾਂ ਨੂੰ ਵੀ ਹੱਸ ਕੇ ਸਹਾਰਿਆ। ਦੁੱਖ ਦਾਰੂ ਹੈ। ਜੇ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਣਗੇ ਤਾਂ ਆਪਾਂ ਪ੍ਰਭੂ ਦਾ ਸਿਮਰਨ ਕਰਾਂਗੇ, ਤਾਂ ਗੁਰਬਾਣੀ ਵਿੱਚ ਲਿਖਿਆ ਹੈ, ਦੁੱਖ ਦਾਰੂ ਸੁੱਖ ਰੋਗ ਭਈਆ। ਭਾਵ ਦੁੱਖ ਸਰੀਰ ਲਈ ਇੱਕ ਦਾਰੂ ਦਾ ਕੰਮ ਕਰਦੇ ਹਨ, ਕਿਉਂਕਿ ਦੁੱਖਾਂ ਵਿੱਚ ਘਿਰਿਆ ਵਿਅਕਤੀ ਪ੍ਰਭੂ ਦਾ ਸਿਮਰਨ ਕਰਦਿਆਂ ਸੁੱਖਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਦਾ ਹੈ ਅਤੇ ਚੰਗੇ ਕੰਮਾਂ ਵੱਲ ਧਿਆਨ ਦਿੰਦਾ ਹੈ। ਪ੍ਰਭੂ ਸਿਮਰਨ ਹੀ ਦੁੱਖਾਂ ਦਾ ਦਾਰੂ ਹੈ। ਦੁੱਖ ਵਿੱਚ ਜੇ ਕੋਈ ਆਸਰਾ ਹੁੰਦਾ ਹੈ ਤਾਂ ਉਹ ਕੇਵਲ ਪਰਮਾਤਮਾ ਦੇ ਨਾਮ ਦਾ ਹੀ ਹੁੰਦਾ ਹੈ। ਰੱਬ ਦੀ ਰਜ਼ਾ ਵਿੱਚ ਉਸ ਦਾ ਰਹਿਣਾ, ਉਸ ਦਾ ਸਿਮਰਨ ਕਰਨਾ ਅਤੇ ਉਸ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਦੁੱਖਾਂ ਤੋਂ ਮੁਕਤੀ ਪਾਉਣ ਦਾ ਅਹਿਮ ਸਾਧਨ ਹੈ। ਕਿਸੇ ਮਹਾਂਪੁਰਖ ਨੇ ਫਰਮਾਇਆ ਹੈ, nanak dukhiya sab sansar ਸੋ ਸੁਖੀਆ ਜਿਸ ਨਾਮ ਆਧਾਰ। ਹੁਣ ਇਹਦਾ ਸਿੱਟਾ ਹੈ, ਇਸ ਪੂਰੇ ਲੇਖ ਦਾ ਨਿਚੋੜ ਹੈ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਦੁੱਖ ਅਤੇ ਸੁੱਖ ਮਨੁੱਖੀ ਜੀਵਨ ਦੇ ਦੋ ਪਹਿਲੂ ਹਨ। ਮਨੁੱਖ ਨੂੰ ਦੁੱਖਾਂ ਤੋਂ ਬਚਣ ਲਈ ਨੈਤਿਕ ਕਦਰਾਂ ਕੀਮਤਾਂ ਨੂੰ ਮਹੱਤਤਾ ਦੇਣੀ ਚਾਹੀਦੀ ਹੈ। ਦੁੱਖਾਂ ਵਿੱਚ ਟੁੱਟਣਾ ਨਹੀਂ ਚਾਹੀਦਾ। ਦੁੱਖਾਂ ਤੋਂ ਮੁਕਾਬਲਾ ਕਰਨ ਲਈ ਮਹਾਂਪੁਰਖਾਂ ਦੇ ਜੀਵਨ ਤੋਂ ਹਿੰਮਤ ਦੀ ਪ੍ਰੇਰਣਾ ਲੈਣੀ ਚਾਹੀਦੀ ਹੈ।